ਪਰ ਮੋੜੋ ਬਾਗੀ ਜੀ ਦਾ ਹਾਲ ਸਾਹਿਬ ਪੱਤੇ ਪਹਿਲਾਂ ਤੇ ਅਸੀਂ ਸ਼ੁਕਰਗੁਜ਼ਾਰਾਂ ਦੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਭਾਵੇਂ ਕਿ ਪਹਿਲਾਂ ਬੜੇ ਇਖਲਾਅਤ ਆਣ ਸਨ ਭਾਵੇਂ ਜੀ ਪਰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜਈ ਉੱਥੇ ਜੱਥਾ ਪਹੁੰਚਿਆ ਔਰ ਜਥੇ ਦਾ ਇਥੋਂ ਬਾਰਡਰ ਤੋਂ ਹੀ ਬੜਾ ਭਰਮਾਸ ਭਾਗਿਕ ਹੋਇਆ ਲੰਦੇ ਪੰਜਾਬ ਦੇ ਵਿੱਚ ਕਾਫੀ ਬਹੁਤ ਚੰਗੇ ਬੁਖਤਾ ਫਰਮਾਨ ਸੀ ਔਰ ਉਹਦੇ ਤੋਂ ਬਾਅਦ ਜਿੱਥੇ ਜਿੱਥੇ ਵੀ ਗੁਰਪੁਰਪੁਰ ਪਰ ਮਨਾਇਆ ਗਿਆ ਉੱਥੇ ਬਹੁਤ ਚੰਗੇ ਪੁਖਤਾ ਪ੍ਰਬੰਧ ਜਿਹੜੀ ਸਾਡੀ ਪਾਕਿਸਤਾਨ ਖੇਤ ਗੁਰਪੁਰਪੁਰ ਪ੍ਰਬੰਧਕ ਕਮੇਟੀ ਆ ਉਹਨੇ ਕੀਤੇ ਨੇ ਤੇ ਰੰਦੇ ਪੰਜਾਬ ਦੀ ਸਰਕਾਰ ਨੇ ਬਾਕੀ ਸਿੱਖ ਸੰਗਤ ਉੱਥੇ ਖੁਸ਼ੀ ਉੱਥੇ ਆਪਾਂ ਨੂੰ ਬਹੁਤ ਸਾਰੇ ਆਪਣੇ ਕਿਉਂਕਿ ਸਿੱਖ ਪੰਥ ਦੇ ਇੱਕ ਪਰਿਵਾਰ ਆ ਨਾ ਤੇ ਜਿਹੜਾ ਵੀ ਸਿੱਖ ਭਾਵੇਂ ਇੱਥੇ ਆ ਭਾਵੇਂ ਉੱਥੇ ਆ ਉਹ ਵਾਸੀ ਆਨੰਦਪੁਰ ਸਾਹਿਬ ਦਾ ਤੇ ਉੱਥੇ ਵੀ ਆਪਾਂ ਨੂੰ ਆਪਣੇ ਸਿੱਖ ਭਰਾ ਵੀ ਮਿਲੇ ਇਹਦੇ ਤੋਂ ਇਲਾਵਾ ਗੁਰੂ ਨਾਨਕ ਨਾਮ ਲੈਵਾ ਉੱਥੇ 50 ਲੱਖਾ ਜਿਨ੍ਹਾਂ ਨੂੰ ਆਪਾਂ ਸਿੰਧੀ ਸਮਾਰੀ ਕਹਿੰਦੇ ਆ ਉਹਨਾਂ ਨਾਲ ਵੀ ਚੰਗੀ ਆਪਣੀ ਗੱਲਬਾਤ ਹੋਈ ਸਾਰਿਆਂ ਨੂੰ ਗੁਰਬਾਣੀ ਦੇ ਲੜ ਲੱਗਣ ਦਾ ਚੜ੍ਹਦੀ ਕਲਾ 'ਚ ਰਹਿਣ ਦਾ ਆਪਸੀ ਪ੍ਰੇਮ ਪਿਆਰ ਮੁਹੱਬਤ ਵਧਾਉਣ ਦਾ ਪੈਗਾਮ ਆਪਾਂ ਉਸ ਪਾਸੇ ਵੀ ਦਿੱਤਾ ਔਰ ਮੈਂ ਉੱਥੇ ਵੀ ਦੋਨਾਂ ਪਾਸਿਆਂ ਦੀਆਂ ਸਰਕਾਰਾਂ ਦਾ ਧੰਨਵਾਦ ਕੀਤਾ ਹੈ ਨਨਕਾਣਾ ਸਾਹਿਬ ਵੀ ਮੈਂ ਕੀਤਾ ਇੱਥੇ ਵੀ ਮੈਂ ਦੁਬਾਰਾ ਤੋਂ ਕਰਦਾ ਜਿਹੜਾ ਹਾਲਾਤ ਚੰਗੇ ਹੋਏ ਬਾਕੀ ਮੈਂ ਕੱਲ ਗਿਆ ਸੀ ਕਰਤਾਰਪੁਰ ਸਾਹਿਬ ਕਰਤਾਰਪੁਰ ਸਾਹਿਬ ਤੁਹਾਨੂੰ ਪਤਾ ਵੀ ਪਿਛੇ ਜਦੋਂ ਹਾੜਾ ਆਇਆ ਤੇ ਕਾਫੀ ਨੁਕਸਾਨ ਹੋਇਆ ਪਰ ਹੁਣ ਉੱਥੇ ਬਿਲਕੁਲ ਸਾਫ਼ ਆ ਪਾਣੀ ਉਹਨਾਂ ਨੇ ਉਹਨਾਂ ਨੇ ਦੱਸਿਆ ਵੀ 2 ਦਿਨ ਦੇ ਵਿੱਚ ਹੀ ਆਪਾਂ ਬਾਹਰ ਕੱਢਤਾ ਤੋਂ ਕਰਤਾਰਪੁਰ ਸਾਹਿਬ ਉਡੀਕਤਾ ਪਿਆ ਚੜ੍ਹਦੇ ਪੰਜਾਬ ਦੀ ਸਿੱਖ ਸੰਗਤ ਨੂੰ ਤੇ ਮੈਂ ਕੱਲ ਉੱਥੇ ਅਰਦਾਸ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਜਿੱਥੇ ਅਮਨ ਅਮਾਨ ਦੀ ਅਰਦਾਸ ਕੀਤੀ ਉੱਥੇ ਸਿੱਖ ਧਰਮ ਦੇ ਵਾਅਦੇ ਤੇ ਚੜ੍ਹਦੀ ਕਲਾ ਦੀ ਤੇ ਨਾਲ ਹੀ ਅਰਦਾਸ ਕੀਤੀ ਗਈ ਕਿ ਕਰਤਾਰਪੁਰ ਸਾਹਿਬ ਦਾ ਲੰਘਾ ਜਲਦੀ ਖੁੱਲੇ ਤਾਂ ਕਿ ਜਿਹੜੀ ਸਿੱਖ ਸੰਗਤ ਆ ਉਹ ਵੱਡੀ ਗਿਣਤੀ ਦੇ ਵਿੱਚ ਕਰਤਾਰਪੁਰ ਸਾਹਿਬ ਜਾਵੇ ਤੇ ਜਿਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਨੇ ਜ਼ਿੰਦਗੀ ਦੇ ਅਖੀਰਲੇ 18-19 ਬਰੇ ਗੁਜ਼ਾਰੇ ਰੱਬ ਦੀ ਇਬਾਦਤ ਕਰਦਿਆਂ ਰੱਬ ਨੂੰ ਯਾਦ ਕਰਦਿਆਂ ਗੁਰੂ ਸਾਹਿਬ ਜੀ ਨੇ ਕੀਰਤ ਕਰਨ ਦਾ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ ਉੱਥੇ ਸਿੱਖ ਸੰਗਤ ਜਾਵੇ ਇਹ ਮੈਂ ਉੱਥੇ ਅਰਦਾਸ ਵੀ ਕਰਕੇ ਆਇਆ ਹਾਂ ਤੇ ਮੈਂ ਭਾਰਤ ਸਰਕਾਰ ਨੂੰ ਵੀ ਇਹ ਸਿੱਖਾਂ ਦੇ ਜਜ਼ਬਾਤ ਜ਼ਰੂਰ ਪਹੁੰਚਾਉਣਾ ਚਾਹੁੰਦਾ ਕਿ ਸਾਰੇ ਸੰਸਾਰ ਦੇ ਸਿੱਖਾਂ ਦੇ ਜਜ਼ਬਾਤ ਆ ਇਹ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲੇ ਹੁਣ ਮਾਹੌਲ ਜਿਹੜਾ ਵਾ ਬਹੁਤ ਵਧੀਆ ਵਾ ਔਰ ਚੰਗਾ ਸੁਖਾਵਾਂ ਮਾਹੌਲਾ ਮੈਨੂੰ ਲੱਗਦਾ ਕਿਉਂਕਿ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਸਰਕਾਰਾ ਸ਼ਹੀਦਿਸ਼ਤਾਬ ਦੀ ਆ ਰਹੀ ਆ ਤਾਂ ਗੁਰੂ ਸਾਹਿਬ ਜੀ ਨੇ ਜਿੱਥੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ ਉੱਥੇ ਮਨੁੱਖੀ ਅਧਿਕਾਰਾਂ ਦੇ ਲਈ ਵੀ ਦਿੱਤੀ ਧਾਰਮਿਕ ਆਜ਼ਾਦੀ ਦੀ ਤਾਂ ਇਸ ਮੌਕੇ ਦੇ ਉੱਤੇ ਜੇ ਭਾਰਤ ਸਰਕਾਰ ਐਲਾਨ ਕਰ ਦੇ ਤਾਂ ਇਹ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋਊਗੀ 25 ਨਵੰਬਰ ਨੇੜੇ ਹੀ ਆ ਰਿਹਾ ਉਹਦੇ ਨੇੜੇ-ਤੇੜੇ ਸਰਕਾਰ ਨੂੰ ਜ਼ਰੂਰ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੋਲਣਾ ਚਾਹੀਦਾ ਇਹ ਲਾਂਘਾ ਦਿਲਾਂ ਨੂੰ ਜੋੜਦਾ ਮੁਹੱਬਤ ਨੂੰ ਵਧਾਉਂਦਾ ਬਾਾਕੀ ਸਾਨੂੰ ਆਪਣੇ ਗੁਰਸਤਾਨਾਂ ਨਾਲ ਇਸ਼ਕ ਵਾ ਮੁਹੱਬਤ ਆ ਅਸੀਂ ਤੇ ਦੋ ਵੇਲੇ ਅਰਦਾਸ ਕਰਦੇ ਆ ਵੀ ਜਿੰਨਾ ਗੁਰਦੁਆਰਿਆਂ ਤੋਂ ਵਿਛੋੜਿਆ ਖੁੱਲੇ ਬਾਕੀ ਦੇ ਸਿੱਖ ਜਾਣਗੇ ਵੇਖੋ ਸਿੱਖਾਂ ਦੀ ਬਹੁਤ ਪ੍ਰੋਫੀ ਆ ਉੱਥੇ 150 ਕਰੋੜ ਤੇ 1 ਏਕੜ ਜ਼ਮੀਨ ਆ ਲੱਖ 1.5 ਲੱਖ ਏਕੜ 1.5 ਲੱਖ ਏਕੜ ਜ਼ਮੀਨ ਆ ਸਾਡੀ ਉੱਥੇ ਔਰ ਬਹੁਤ ਸਾਰੇ ਗੁਰਦੁਆਰੇ ਆ ਉਹ ਸਿੱਖ ਜਾਣਗੇ ਉੱਥੇ ਤੇ ਗੁਰਦੁਆਰਿਆਂ ਚ ਆਵਾਜ਼ਾਈ ਵਧੂਗੀ ਤੇ ਸਿੱਖਾਂ ਦਾ ਦਾਵਾ ਵੀ ਰਹਿੰਦਾ ਫਿਰ ਉਥੋਂ ਜਿਹੜੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਸ ਕਰਕੇ ਜਿਹੜੇ ਸਰਦਾਰ ਮੇਰ ਸਿੰਘ अरोड़ा ਪ੍ਰਧਾਨ ਉਹ ਚੰਗੇ ਕੰਮ ਕਰ ਰਹੇ ਲੈਂਦੇ ਪੰਜਾਬ ਦੀ ਸਰਕਾਰ ਨਾਲ ਮਿਲ ਕੇ ਇੱਕ ਦੇਖੋ ਉਥੋਂ ਦੀ ਲੈਂਦੇ ਪੰਜਾਬ ਦੀ ਸਰਕਾਰ ਨੇ ਇੱਕ ਸਿੱਖ ਨੂੰ ਮਾਨ ਦਿੱਤਾ ਆ ਦਸਤਾਰ ਰਿਪਰੈਜ਼ੈਂਟ ਕਰਦੀ ਉੱਥੇ ਉਹ ਮੰਤਰੀ ਉਥੋਂ ਦੀ ਵਿਜ਼ਾਰਤ ਦੇ ਰਹੇ ਕਿ ਦੋ ਜਵਾਨਾਂ ਨੇ ਹੁਣ 17 ਨਵੇਂ ਗੁਰਦੁਆਰੇ ਅਪ੍ਰੈਲ ਤੱਕ ਰੀਸਟੋਰ ਕਰਦੇ ਨੇ ਜਿੱਥੇ ਸਿੱਖ ਸੰਗਤ ਜਾਇਆ ਕਰੂਗੀ ਔਰ ਅਸੀਂ ਇਹੋ ਅਰਦਾਸ ਕਰਦੇ ਆਂ ਕਿ ਦੋਨਾਂ ਮੁਲਕਾਂ ਦੇ ਵਿੱਚ ਸ਼ਾਂਤੀ ਰਹੇ ਚੜ੍ਹਦੀ ਕਲਾ ਚ ਰਹਿਣ ਦੋਨੋਂ ਮੁਲਕ ਔਰ ਅਸੀਂ ਆਪਸੀ ਮੇਲ ਮਿਲਾਪ ਸਾਂਝ ਦੇ ਨਾਲ ਰਹੀਏ ਗੁਰੂ ਨੇ ਸਾਨੂੰ ਕਿਹਾ ਸਿੱਖ ਸਾਹਿਬ ਜਿਵੇਂ ਪਿਛਲੇ ਸਮੇਂ ਮਾਹੌਲ ਤਣਾਪੂਰਨ ਰਿਹਾ ਭਾਰਤ ਪਾਕਿਸਤਾਨ ਦੇ ਵਿਚਕਾਰ ਉਸ ਨੂੰ ਲੈ ਕੇ ਵੀ ਕੁਝ ਉੱਥੇ ਵੇਖਣ ਲਈ ਮਿਲਿਆ ਜਾਂ ਫਿਰ ਆਮ ਪਹਿਲਾਂ ਵਾਂਗ ਹੀ ਜਿਹੜੇ ਆ ਉਥੋਂ ਦੀ ਆਮ ਜਿਹੜੇ ਲੋਕ ਨੇ ਉਹ ਮਿਲੇ ਉਹਨਾਂ ਦਾ ਪਿਆਰ ਵਿੱਚ ਨੂੰ ਮਿਲਿਆ ਲੋਕਾਂ ਦੇ ਵਿੱਚ ਤੇ ਪੂਰਾ ਪਿਆਰ ਆ। ਮੈਂ ਹੁਣ ਸਵੇਰੇ ਅਸੀਂ ਲਾਹੌਰ ਗਿਆ ਸੀ ਉੱਥੇ ਕੋਈ ਸਮਾਨ ਖਰੀਦਣਾ ਹੈ ਬਾਜ਼ਾਰ ਚ ਤੇ ਸਰਦਾਰ ਜੀ ਸਰਦਾਰ ਜੀ ਹੁੰਦੀ ਹੈ। ਤੇ ਉਹ ਕਹਿੰਦੇ ਤੁਹਾਡੀ ਡੀ ਕਰਦੇ ਸੀ ਇਹ ਦਸਤਾਰਾਂ ਵਾਲੇ ਕਦੋਂ ਆਉਣਗੇ। ਜਿਹੜਾ ਪੰਜਾਬੀ ਆ ਸਾਡਾ ਨਾ ਖਾਸ ਕਰਕੇ ਉਹ ਭਾਵੇਂ ਇਧਰ ਆ ਤੇ ਭਾਵੇਂ ਉੱਧਰ ਉਹ ਸਾਂਝ ਤੇ ਆ। ਬੋਲੀ ਦੀ ਸਾਂਝ ਵੀ ਆ। ਤੇ ਵੈਸੇ ਵੀ ਵੇਖੋ ਉਹ ਚਾਹੁੰਦੇ ਆ ਕੋਈ ਮੈਨੂੰ ਕਿਤੇ ਕੋਈ ਨਫਰਤ ਉਸੇ ਪਾਸੇ ਕੋਈ ਨਜ਼ਰ ਨਹੀਂ ਆਈ ਨਾ ਮੈਨੂੰ ਦੇਥੇ ਵੀ ਕੋਈ ਨਫ਼ਰਤ ਨਹੀਂ ਨਜ਼ਰ ਆਈ ਤੇ ਨਾ ਉੱਥੇ ਨਜ਼ਰ ਆਈ ਕਿਉਂਕਿ ਵੈਸੇ ਵੀ ਆਹੀਂ ਤੇ ਕਿਸੇ ਨੂੰ ਇਦਾਂ ਦੀ ਸੋਚ ਰੱਖੀ ਨਹੀਂ ਬਾਕੀ ਕਰਤਾਰਪੁਰ ਦਾ ਲਾਂਘਾ ਮੈਂ ਫੇਰ ਕਹਿੰਦਾ ਮੈਂ মিডিਏ ਨੂੰ ਵੀ ਅਪੀਲ ਕਰਦਾ ਵੀ ਇਸ ਗੱਲ ਨੂੰ ਤੁਸੀਂ ਥੋੜਾ ਜਿਆਦਾ ਯੋਰ ਦੇ ਕੇ ਵੀ ਉਠਾਓ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹੁਣ ਖੁੱਲ ਜਾਣਾ ਚਾਹੀਦਾ ਵੇਖੋ ਸਿੱਖ ਉੱਥੇ ਜਾਣ ਆਪਣੇ ਗੁਰੂ ਘਰ ਨੂੰ ਨਾਤਮਕ ਹੋਣ ਬਾਕੀ ਜਿਹੜੇ ਪ੍ਰਬੰਧ ਕੀਤੇ ਸੀ ਨਾ ਲੈਂਦੇ ਪੰਜਾਬ ਦੀ ਸਰਕਾਰ ਨੇ ਜਥਾਥੀ ਆ ਤੇ ਰਾਤੀ ਮੈਂ ਵੀ ਕਰਤਾਰਪੁਰ ਸਾਹਿਬ ਹੀ ਹਾਂ ਬੜੇ ਪੁਖਤਾ ਪ੍ਰਬੰਧ ਆ ਪੂਰਾ ਪ੍ਰੋਟੋਕਾਲ ਆ ਔਰ ਮੈਡੀਕਲ ਤੋਂ ਲੈ ਕੇ ਨਾਲ ਜਿਹੜੀਆਂ ਆਪਣੀਆਂ ਹੁੰਦੀਆਂ ਫਾਇਰਮੈਨਾਂ ਮੈਡੀਕਲ ਗੱਡੀਆਂ ਫਿਰ ਪੂਰੀ ਸੁਰੱਖਿਆ ਔਰ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਉੱਥੇ ਸਤੰਨ ਰੱਖਿਆ ਗਿਆ ਸਿੱਖ ਕੱਲੇ ਇੱਥੋਂ ਹੀ ਗਿਆ ਆ ਜਿਹੜਾ ਸਿੱਖ ਡਾਇਸਪੋਰਾ ਵਾ ਪੂਰਾ ਵਰਲਡ ਦਾ ਉਥੋਂ ਵੀ ਸਿੱਖ ਕਾਫੀ ਗਿਣਤੀ ਦੇ ਵਿੱਚ ਇੱਥੇ ਆਏ ਔਰ ਜਦੋਂ ਉਹਨਾਂ ਨਨਕਾਣਾ ਸਾਹਿਬ ਪ੍ਰੋਗਰਾਮ ਹੀ ਉਹਦੋਂ ਲੱਖਾਂ ਦਾ ਇਕੱਠ ਸੀ ਔਰ ਮਨ ਨੂੰ ਬੜੀ ਖੁਸ਼ੀ ਵੀ ਵੀ 47 ਦੇ ਵਿੱਚ ਜਦੋਂ ਅਸੀਂ ਛਟਿਆ ਤੇ ਵੇਖੋ ਹੁਣ ਵੀ ਜਦੋਂ ਮੈਂ ਨਨਕਾਣਾ ਸਾਹਿਬ ਤੋਂ ਤੁਰਿਆ ਵਾਂ ਨਨਕਾਣਾ ਸਾਹਿਬ ਸਾਡੇ ਗੁਰੂ ਦੀ ਧਰਤੀ ਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਉਥੋਂ ਮੂਲ ਆ ਜਿੱਥੇ ਸਿੱਖੀ ਦਾ ਵੀ ਜਨਮ ਖੜੀ ਦਾ ਤੋਂ ਸਿੱਖ ਹੁੰਦੇ ਜਾਂਦੇ ਰਹਿਣਗੇ ਤੇ ਉਹ ਚੰਗੀ ਗੱਲ ਆ ਇਹਦੇ ਨਾਲ ਕੀ ਆ ਵੀ ਸਾਡੇ ਗੁਰਦੁਆਰੇ ਜਿਹੜੇ ਆ ਉੱਥੇ ਖੁਸ਼ਹਾਲੀ ਪੂਰੀ ਰਹੂਗੀ ਬਾਕੀ ਪ੍ਰਬੰਧ ਵੀ ਪੁਗਤਾ ਹੀ ਖਾਸ ਕਰਕੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਸਾ ਵੀ ਤਾਂ ਵੀ ਬਹੁਤ ਚੰਗੇ ਕੰਮ ਜਿਹੜੀ ਕਰ ਰਹੀ ਆ ਉਹਨਾਂ ਨੇ ਕਿਹਾ ਵੀ ਉੱਥੇ ਪਈ ਅਸੀਂ ਸ਼ਰੂਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਆਪਣਾ ਵੱਡਾ ਭਰਾ ਮੰਨਦੇ ਹਾਂ ਔਰ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਊਗਾ ਉਹਦੇ ਮੁਤਾਬਕ ਹੀ ਅਸੀਂ ਕਰਦੇ ਹਾਂ ਤੇ ਉਹਦੇ ਮੁਤਾਬਕ ਹੀ ਚੱਲਾਂਗੇ ਸਿੰਘ ਸਾਹਿਬ ਸਿੰਘ ਸਾਹਿਬ ਜਿਵੇਂ ਆਦਕਾਲ ਸਿੰਘ ਸਿੰਘ ਸਾਹਿਬ ਐਵੇਂ ਜਿਵੇਂ ਆਰਕਾਂ ਕਈ ਵੀਜ਼ਾ ਲੱਗੇ ਦੇ ਬਾਵਜੂਦ ਵੀ ਇੱਥੇ ਰਹਿ ਚੁੱਕੇ ਉਹਨਾਂ ਦੇ ਮਨ ਦੇ ਵਿੱਚ ਕਾਫੀ ਦੁੱਖ ਜਿਹੜਾ ਵਾ ਵੇਖਣ ਨੂੰ ਮਿਲਿਆ ਕਈਆਂ ਦੇ ਅੱਖਾਂ ਦੇ ਅਥਰੂ ਵੀ ਆਏ ਲੱਗਦਾ ਨਹੀਂ ਕਿ ਵੀਜ਼ਾ ਸਿਸਟਮ ਜਿਹੜਾ ਵਾ ਉਹ ਖਤਮ ਕਰ ਦੇਣਾ ਚਾਹੀਦਾ ਭਾਰਤ ਸਰਕਾਰ ਨੇ ਦੇਖੋ ਵੀਜ਼ਾ ਦੇ ਚਲੋ ਲੈਣਾ ਹੀ ਪੈਣਾ ਪਰ ਉਦੇ ਵਿੱਚ ਜਿਹੜੇ ਰੂਲ ਆ ਠੀਕ ਆ ਆਪਣੇ ਵੈਰੀਫਿਕੇਸ਼ਨ ਜੋ ਵੀ ਇਹਨਾਂ ਦੀਆਂ ਸਾਡੀਆਂ ਏਜੰਸੀਆਂ ਕਰਦੀਆਂ ਇਦਾਂ ਦੀਆਂ ਉਹ ਪੂਰਾ ਕਰਨ ਪਰ ਜਦੋਂ ਵੀਜ਼ਾ ਲਾਗ ਗਿਆ ਜਦੋਂ ਕੋਈ ਗੁਰੂ ਦੇ ਦਰ ਤੇ ਆਣ ਕੇ ਖੜ ਗਿਆ ਪਰਲੇ ਬੰਨੇ ਨਾਲ ਹੀ ਤੇ ਲਾਹੌਰ ਤੇ ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਦਾ ਸਿਧ ਸਥਾਨ ਤੇ ਗੁਰੂ ਰਾਮਦਾਸ ਦਾ ਪ੍ਰਕਾਸ਼ ਸਥਾਨ ਉਹਨੂੰ ਫੇਰ ਜਾਣ ਦੇਣਾ ਚਾਹੀਦਾ ਇਹ ਥੋੜਾ ਜਿਆ ਸਾਾਨੂੰ ਨਾ ਮਤਲਬ ਖੁੱਲ੍ਹ ਦਿਲੀ ਦਿਖਾਉਣੀ ਚਾਹੀਦੀ ਹਾਂ ਠੀਕ ਆ ਸਰਕਾਰਾਂ ਨੇ ਜਿਹੜੇ ਆਪਣੇ ਕੰਮ ਉਪਰ ਹੀ ਪੂਰੀ ਜਾਂਚ ਪਿਤਾਲ ਜੋ ਕਰਦੇ ਆ ਕਰਨ ਪਰ ਜਦੋਂ ਇੱਕ ਵਾਰੀ ਵੀਜ਼ਾ ਲੱਗਦੇ ਹੁਣ ਮੈਨੂੰ ਪਤਾ ਲੱਗਾ ਵੀ ਕੁਝ ਸਾਡੇ ਸਿੱਖਾਂ ਦੇ ਲਿਸਟ ਦੇ ਵਿੱਚ ਨਾਮ ਵੀ ਹੈ ਜੀਪੀਸੀ ਵਾਲੇ ਨੇ ਵੀ ਤੇ ਕੁਝ ਮੁੜੇ ਨੇ ਉੱਥੇ ਜਿਹਨੂੰ ਵੀਜ਼ੇ ਲੱਗੇ ਤੇ باوجود ਤੋਂ ਕਿਸੇ ਨੂੰ ਵੀ ਜੇ ਵੀਜ਼ਾ ਲੱਗਾ ਤੇ ਜਾਣ ਦੇਣਾ ਚਾਹੀਦਾ ਹਿੰਦੂ ਸਰਦਾਲੂਆ ਨੂੰ ਵੀ ਰੋਕਿਆ ਗਿਆ ਕੁਝ ਕਿਹਨਾਂ ਨੇ ਰੋਕਿਆ ਅੱਥਾ ਹੀ ਬੋਟ ਤੇ ਜਿਹੜੇ ਜਿਨ੍ਹਾਂ ਦੇ ਵੀਜ਼ੇ ਲੱਗੇ ਸੀ ਇਹ ਉਧਰ ਵਾਲਿਆਂ ਰੋਕਿਆ ਕਿ ਇੱਧਰ ਵਾਲਿਆਂ ਇੱਧਰ ਵਾਲਿਆਂ ਉਹ ਫਿਰ ਇਹ ਦੱਸ ਸਕਦੇ ਨੇ ਕਿ 50 ਰੁਪਿਆ ਨਹੀਂ ਕਿ ਆ ਪ੍ਰੋਟੋਕਾਲ ਦੇ ਹਿਸਾਬ ਦੇ ਨਾਲ ਕਿਹਾ ਗਿਆ ਸੀ ਕਿ ਲਿਸਟ ਦੇ ਵਿੱਚ ਨਾਮ ਜਿਹੜਾ ਵਾ ਉਹ ਨਹੀਂ ਹੈਗਾ ਅਪਰੂਵਲ ਜਿਹੜੀ ਆ ਉਹ ਨਹੀਂ ਮਿਲ ਪਾਈ ਕਿਉਂਕਿ ਵੀਜ਼ਾ ਲੱਗਣ ਦੇ ਬਾਵਜੂਦ ਵੀ ਅਪਰੂਵਲ ਜਿਹੜੀ ਉਹ ਨਹੀਂ ਮਿਲ ਉਹ ਅਪਰੂਵਲ ਤੇ ਫਿਰ ਆਪਣੀ ਇੰਡੀਅਨ ਸਰਕਾਰ ਨੇ ਦੇਣੀ ਹੋਊ। ਉਹ ਸਰਕਾਰ ਨੂੰ ਦੇ ਦੇਣੀ ਚਾਹੀਦੀ ਆ ਬਾਕੀ 35 40 Hindu ਯਾਤਰੀ ਜਿਹੜੇ ਉਹ ਜਥੇ ਨਾਲ ਗਏ ਨੇ ਔਰ ਮੈਨੂੰ ਉੱਥੇ ਮਿਲੇ ਵੀ ਉਹ ਤੇ ਬੜੇ ਖੁਸ਼ ਹੈਗੇ ਉੱਥੇ ਸੇਵਾ ਬਹੁਤ ਕਰ ਰਹੇ ਗੁਰੂ ਨਾਨਕ ਦੇ ਦਰ ਤੇ ਮੈਂ ਵੇਖਿਆ ਉੱਥੇ ਭਈ ਸਿੱਖ ਵੀ ਸੇਵਾ ਕਰ ਰਿਹਾ ਹੈ ਹਿੰਦੂ ਵੀ ਕਰ ਰਿਹਾ ਹੈ ਤੇ ਪੰਜਾਬੀ ਮੁਸਲਮਾਨ ਵੀ ਕਰ ਰਿਹਾ ਹੈ ਗੁਰੂ ਨਾਨਕ ਨੇ ਜਿਹੜਾ ਮੋਹਬੱਤ ਦਾ ਪੈਗਾਮ ਦਿੱਤਾ ਉਹ ਨਨਕਾਣਾ ਸਾਹਿਬ ਤੁਸੀਂ ਅੱਜ ਵੀ ਜਾਓਗੇ ਉਹ ਤੁਹਾਨੂੰ ਸਪਸ਼ਟ ਨਜ਼ਰ ਆਊਗਾ ਬਾਕੀ ਕਾਫੀ ਜਾਣੇ ਜਿਹੜੇ ਨੇ ਹਿੰਦੂ ਪਰਿਵਾਰਾਂ ਦੇ ਇਥੋਂ ਗਏ ਨੇ ਕੋਈ ਇਦਾਂ ਦੇ ਮੈਨੂੰ ਤੇ ਕੋਈ ਉੱਥੇ ਉਹਨਾਂ ਦੇ ਵਿੱਚ ਕੋਈ ਡਰ ਭੈ ਕਿਸੇ ਪਾਸੇ ਕੋਈ ਨਜ਼ਰ ਨਹੀਂ ਆਇਆ ਬੜੀ ਖੁੱਲ੍ਹਦਲੀ ਨਾਲ ਉਹ ਜਥੇ ਦੇ ਨਾਲ ਹੀ ਨੇ ਪਰ ਅਸੀਂ ਤੇ ਇਹ ਵੀ ਚਾਹੁੰਦੇ ਵੀ ਜਿਹੜੇ ਹਿੰਦੂ ਯਾਤਰੀ ਆ ਸਾਡੇ ਇੱਧਰ ਇਹਨਾਂ ਦੇ ਬਦਰ ਸਥਾਨ ਇਹਨਾਂ ਨੂੰ ਵੀ ਜੇ ਦੇਣੇ ਚਾਹੀਦੇ ਆ ਕੇ ਨਾਲ ਹੀ ਜਿਹੜੇ ਸਾਡੇ ਉਧਰ ਸਿੱਖ 15000 ਰੁਪਏ ਖਾ ਉੱਤੇ ਉਹ ਉਹਨਾਂ ਦਾ ਦਰਬਾਰ ਸਾਹਿਬ ਇੱਥੇ ਆ ਸਾਡੇ ਪੰਜ ਤਖਤ ਇੱਥੇ ਆ ਤੇ ਭਾਰਤ ਸਰਕਾਰ ਨੂੰ ਸਾਡੇ ਸਿੱਖਾਂ ਨੂੰ ਵੀ ਵਿਦਿਆ ਦੇਣੀ ਚਾਹੀਦੀ ਆ ਹਾਂ ਜੋ ਆਪਣੀ ਕਾਨੂੰਨੀ